हृदय से धन्यवाद। भारत माता की जय, वंदे मातरम के मंत्र से हृदय सींचा हुआ है और जिसका देशभक्ति से हृदय सराबोर है, वो आज के दिवस, आज हम तो लुधियाना वाले विशेष भाग्यशाली हैं कि शहीद सुखदेव थापर जी, जिन्होंने लुधियाना में इस स्थान विशेष, ये स्थली हमारे पास ही है, तो ये हमारी धरोहर है। यहाँ आके जब नतमस्तक होते हैं उनके जन्म दिवस पर, जयंती के रूप में हम सब पूरे शहरवासी मिलकर मनाते हैं। विशेष अशोक थापर जी, उनके परिवार का धन्यवाद कि उन्होंने इस स्थान विशेष धरोहर भारत की है, पूरे भारत की, पर वो संभाल रहे हैं। यहाँ जिस प्रकार से उनके जन्म दिवस पर कार्यक्रम रखते हैं, तो उनकी इस देशभक्ति और उस सेवा के लिए विशेष जहाँ मैं उन्हें प्रणाम करती हूँ, वहीं मैं यहाँ आकर अवश्य कहूँगी, आके नतमस्तक हों और देखें कि आने वाले समय में जब पंजाब में हमारा युवा आज नशे से ग्रस्त हो रहा है, पथभ्रष्ट हो रहा है, तो नन्ही सी उम्र में 23 साल में देशभक्ति का उन्होंने नशा अपने भीतर भर के आज देखिए असंख्य 140 करोड़ भारतीयों को आज उन्होंने स्वतंत्रता का ये जो वैभवपूर्ण हमारा स्वयं का हमारी तिरंगा ध्वजा दिया, आज हमें उनकी जीवनी से ये सीखने की आवश्यकता है। भारत माता।
ਦੇਖੋ, ਅੱਜ 118ਵਾਂ ਜਨਮ ਦਿਨ ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਦਾ ਉਹਨਾਂ ਦੀ ਜਨਮ ਸਥਲੀ ਤੇ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਲੋਕਾਂ ਦੇ ਵਿੱਚ ਉਤਸ਼ਾਹ ਹੈ। ਦੂਰੋਂ ਦੂਰੋਂ ਲੋਕ, ਕੋਈ ਬਟਾਲੇ ਤੋਂ, ਕੋਈ ਬਰਨਾਲੇ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਚੰਡੀਗੜ੍ਹ ਤੋਂ, ਕਿਤੋਂ ਕਿਤੋਂ ਲੋਕ ਇੱਥੇ ਮੱਥਾ ਟੇਕਣ ਆ ਰਹੇ ਹੈ। ਔਰ ਸਾਨੂੰ ਇਸ ਵਾਰ ਬੜਾ ਵਧੀਆ ਮਹਿਸੂਸ ਹੋਇਆ ਕਿ ਜਿਹੜੇ ਬਲੱਡ ਕੈਂਪ ਇੱਥੇ ਲੱਗੇ ਹੈ, ਜਿੰਨਾ ਵੀ ਯੁਵਾ ਇੱਥੇ ਪਹੁੰਚਿਆ, ਜ਼ਿਆਦਾਤਰ ਯੁਵਾਵਾਂ ਨੇ ਉੱਥੇ ਬਲੱਡ ਦਾ ਸੇਵਾ ਕੀਤੀ ਹੈ। ਡਾਕਟਰ ਰਜੇਸ਼ ਜੀ ਵੱਲੋਂ ਇੱਥੇ ਆਈ ਕੈਂਪ ਲਗਾਇਆ ਗਿਆ ਸੀਗਾ। ਆਈ ਕੈਂਪ ਦੇ ਵਿੱਚ ਜਿਨ੍ਹਾਂ ਦੇ ਵਿੱਚ ਵੀ ਕਿਸੇ ਦੇ ਮੋਤੀਏ ਦੀ ਸ਼ਿਕਾਇਤ ਆਈ ਹੈ, ਉਹ ਮੋਤੀਏ ਦਾ ਇਲਾਜ ਫ੍ਰੀ ਕੀਤਾ ਜਾਏਗਾ। ਆਯੁਰਵੇਦਾ ਕੈਂਪ ਲੱਗਿਆ ਹੈ। ਉਸ ਤੋਂ ਬਾਅਦ ਹੋਰ ਕਈ ਇੱਥੇ ਕੈਂਪ ਲੱਗੇ ਆ ਅੱਜ, ਤੇ ਤੁਹਾਡੇ ਸਾਹਮਣੇ ਦੇਖ ਲਓ, ਪੈਰ ਰੱਖਣ ਨੂੰ ਥਾਂ ਨਹੀਂ ਹੈ।
ਕਿੱਦਾਂ ਦਾ ਰਿਹਾ ਅੱਜ? ਕੋਈ ਐਮਐਲਏ ਆਮ ਪਾਰਟੀ ਦੇ ਦੇਖਣ ਨੂੰ ਮਿਲੇ ਆ?
ਦੇਖੋ, ਮੈਂ ਕਿਸੇ ਦੀ ਪੋਲੀਟੀਕਲ ਪਾਰਟੀ ਦੀ ਗੱਲ ਨਹੀਂ ਕਰਦਾ, ਕਿਉਂਕਿ ਸ਼ਹੀਦਾਂ ਦਾ ਜਿਹੜਾ ਕਾਰਜ ਹੈ, ਇੱਥੇ ਤਾਂ ਇੱਕ 4-5 ਸਾਲ ਦਾ ਬੱਚਾ ਵੀ ਆ ਜਾਏ, ਉਹ ਵੀ ਸਾਡਾ ਵੀਆਈਪੀ ਹੈ, ਕਿਉਂਕਿ ਇਹ ਜਿਹੜਾ ਇਲਾਕਾ ਹੈ, ਇਹ ਜਿਹੜੀ ਜਨਮ ਸਥਲੀ ਹੈ, ਇਹ ਤੰਗ ਗਲੀਆਂ 'ਚੋਂ ਹੋ ਕੇ ਆਉਣਾ ਪੈਂਦਾ। ਇੱਥੇ ਪੈਰ ਪਾਉਣੇ ਲੋਕਾਂ ਦੇ ਬਹੁਤ ਮੁਸ਼ਕਿਲ ਨੇ, ਬਟ ਇੱਥੇ ਜਿਹੜਾ ਹਜੂਮ ਅੱਜ ਆਇਆ ਹੈ, ਉਹ ਕਈ ਐਮਐਲਏ ਐਮਪੀਆਂ ਤੋਂ ਉੱਪਰ ਹੀ ਹੈ ਜੀ।
ਨੌਜਵਾਨਾਂ ਦਾ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ।
ਦੇਖੋ, ਨੌਜਵਾਨ ਜਿਹੜੇ ਹੈ, ਅਸੀਂ ਬਹੁਤ ਅੱਜ ਖੁਸ਼ੀ ਮਹਿਸੂਸ ਕੀਤੀ ਹੈ ਕਿ ਜਿੰਨਾ ਨੌਜਵਾਨ ਇੱਥੇ ਇਕੱਠ ਹੋਇਆ, ਇੱਕ ਮੈਸੇਜ ਬਹੁਤ ਵਧੀਆ ਗਿਆ ਹੈ। ਸ਼ਹੀਦ ਸੁਖਦੇਵ ਜੀ ਦੇ ਜਨਮ ਦਿਹਾੜੇ ਤੇ ਬਹੁਤ ਵਧੀਆ ਮੈਸੇਜ ਸੰਦੇਸ਼।
ਅੱਜ ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਦੇ 118ਵੇਂ ਜਨਮ ਦਿਹਾੜੇ ਦੇ ਉੱਤੇ ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਖੂਬਸੂਰਤ ਢੰਗ ਦੇ ਨਾਲ ਸ਼ਹੀਦਾਂ ਦਾ ਦਿਹਾੜਾ ਅਸ਼ੋਕ ਥਾਪਰ ਜੀ ਤੇ ਤ੍ਰਿਭੁਵਨ ਥਾਪਰ ਜੀ ਵੱਲੋਂ ਮਨਾਇਆ ਜਾ ਰਿਹਾ। ਸ਼ਹੀਦ ਸੁਖਦੇਵ ਥਾਪਰ ਜੀ ਦੇ ਜਨਮ ਦਿਹਾੜੇ ਦੇ ਉੱਤੇ ਖੂਨਦਾਨ ਕੈਂਪ ਵੀ ਚੱਲ ਰਿਹਾ ਔਰ ਮੈਡੀਕਲ ਕੈਂਪ ਵੀ ਚੱਲ ਰਿਹਾ, ਜਿੱਥੇ ਕਈ ਅਨੇਕਾਂ ਸੈਂਕੜੇ ਯੁਵਾਵਾਂ ਨੇ ਆ ਕੇ ਖੂਨਦਾਨ ਕੀਤਾ, ਜਿੱਥੇ ਮੈਡੀਕਲ ਕੈਂਪ ਦੇ ਜਿਹੜਾ ਲਾਭ ਉਹ ਸਾਡੇ ਜਿਹੜੇ ਜ਼ਰੂਰਤਮੰਦ ਲੋਕ ਨੇ, ਉਹਨਾਂ ਨੇ ਆਪਣੀ ਜਾਂਚ ਕਰਾਈ, ਉਹਨਾਂ ਦਾ ਇਲਾਜ ਲਈ ਉਹਨਾਂ ਨੇ ਇੱਥੇ ਆ ਕੇ ਆਪਣਾ ਮੈਡੀਕਲ ਜਿਹੜੇ ਜਾਂਚ ਕਰਾਈ। ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੂੰਗਾ ਅੱਜ ਦੇ ਦਿਹਾੜੇ ਤੇ ਕਿ ਜਿਹੜਾ ਸ਼ਹੀਦਾਂ ਦਾ ਦਿਹਾੜਾ ਹੈ, ਇਹਨੂੰ ਸਰਕਾਰ ਨੂੰ ਮਨਾਉਣਾ ਚਾਹੀਦਾ, ਜਿੱਥੇ ਅੱਜ ਸਰਕਾਰ ਦਾ ਇੱਕ ਵੀ ਨੁਮਾਇੰਦਾ ਨਹੀਂ ਆ ਕੇ ਕਿਸੇ ਨੇ ਇੱਥੇ ਸ਼ਹੀਦਾਂ ਨੂੰ ਨਮਨ ਕੀਤਾ। ਸੋ ਬੜੀ ਮੰਦਭਾਗੀ ਗੱਲ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਧਰਨਿਆਂ ਚੋਂ ਨਿਕਲੀ ਹੋਵੇ, ਜਿਹੜੀ ਸ਼ਹੀਦਾਂ ਦੇ ਨਾਮ ਦੇ ਉੱਤੇ ਪਹਿਰਾ ਦੇ ਕੇ ਜਿਹੜੀ ਸਰਕਾਰ ਬਣੀ ਹੋਵੇ, ਤੇ ਸਰਕਾਰ ਬਣਨ ਤੋਂ ਬਾਅਦ ਉਹ ਮਤਲਬ ਜਿਹੜੇ ਉਹਨਾਂ ਜਨਮ ਸਥਲ ਹੈ, ਜਿਹੜੇ ਉਹਨਾਂ ਦੀ ਜਿੱਥੇ ਉਹ ਰਹੇ ਹੈ ਸ਼ਹੀਦ ਸਾਡੇ, ਉੱਥੇ ਆ ਕੇ ਉਹਨਾਂ ਨੇ ਨਮਨ ਨਹੀਂ ਕੀਤਾ। ਸੋ ਬੜੀ ਮੰਦਭਾਗੀ ਗੱਲ ਹੈ। ਤੁਸੀਂ ਦੇਖੋ, ਭਗਵੰਤ ਮਾਨ ਜੀ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਭਗਤ ਸਿੰਘ ਜੀ ਦੀ ਗੱਲ ਕਰਦੇ ਸੀ, ਸੁਖਦੇਵ ਥਾਪਰ ਜੀ ਦੀ, ਰਾਜਗੁਰੂ ਜੀ ਦੀ ਗੱਲ ਕਰਦੇ ਸੀ, ਲੇਕਿਨ ਅੱਜ ਸਰਕਾਰ ਬਣਨ ਤੋਂ ਬਾਅਦ ਉਹਨਾਂ ਦੇ ਜਿਹੜਾ ਝੂਠਾ ਚਿਹਰਾ ਹੈ, ਉਹ ਸਾਹਮਣੇ ਲੋਕਾਂ ਦੇ ਆ ਗਿਆ।
ਜਗਰਾਉਂ ਪੁਲ ਕੋਲ ਤੁਸੀਂ ਦੇਖਿਆ ਹੋਣਾ, ਬੜੇ ਮਾੜੇ ਹਾਲਾਤ ਬਣੇ ਆ, ਉੱਥੇ ਪਾਣੀ ਵੀ ਨਹੀਂ ਪੈਂਦਾ, ਬੂਟਿਆਂ ਨੇ ਵੀ ਬਹੁਤ ਬੁਰਾ ਹਾਲ ਆ।
ਆ ਬਿਲਕੁਲ ਤੁਹਾਡੇ ਸਾਹਮਣੇ ਹੈ। ਜੇ ਆਪਾਂ ਆਪਣਾ ਸਰਮਾਇਆ ਹੀ ਨਹੀਂ ਸਾਂਭਾਂਗੇ, ਜਿਹੜੇ ਸ਼ਹੀਦਾਂ ਕਰਕੇ ਅੱਜ ਆਪਾਂ ਸੁੱਖ ਦਾ ਸਾਹ ਲੈ ਰਹੇ ਹਾਂ, ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਜੇ ਉਹ ਸ਼ਹੀਦਾਂ ਨੂੰ ਹੀ ਨਹੀਂ ਯਾਦ ਕੀਤਾ ਜਾਊਗਾ ਸਰਕਾਰਾਂ ਵੱਲੋਂ ਤੇ ਡੁੱਬ ਕੇ ਮਰਨ ਵਾਲੀ ਗੱਲ ਹੈ ਆਮ ਆਦਮੀ।